ਆਏ ਹਾਏ ਹਾਏ ਰੱਬਾ, ਮੇਰੀ ਅੱਖ 'ਚ ਕੀ ਪੈ ਗਿਆ? ਆ ਮਾੜਾ ਜਿਹਾ ਮੇਰੀ ਅੱਖ 'ਚ ਦੇਖਿਓ, ਇੱਧਰ ਨੂੰ ਚਾਨਣੇ 'ਚ ਆ ਕੇ ਕੀ ਪੈ ਗਿਆ।
ਅੱਖ 'ਚ?
ਹਾਏ, ਬਹੁਤ ਜਲਨ ਹੋ ਰਹੀ ਹੈ, ਛੇਤੀ।
ਪਰ ਅੱਖ 'ਚ ਤਾਂ ਕੁਛ ਹੈ ਹੀ ਨਹੀਂ।
ਹਾਏ ਹਾਏ ਮੰਮੀ, ਛੇਤੀ ਦੇਖੋ, ਧਿਆਨ ਨਾਲ ਦੇਖੋ। ਹਾਏ ਰੱਬਾ।
ਨਹੀਂ, ਠੀਕ ਤਾਂ ਹੈ।
ਪਤਾ ਨਹੀਂ, ਮੈਨੂੰ ਲੱਗਦਾ ਕੋਈ ਕਚਰਾ ਪੈ ਗਿਆ, ਬਹੁਤ ਜ਼ਿਆਦਾ ਜਲਨ ਹੋਈ ਜਾਂਦੀ ਆ।
ਹਾਂ, ਕਣਕਾਂ ਕੁਣਕਾਂ ਦਾ ਟਾਈਮ ਆ ਨਾ, ਸ਼ਾਇਦ ਕਚਰਾ ਹੀ ਪੈ ਗਿਆ ਹੋਊਗਾ।
ਮੈਂ ਜਾ ਕੇ ਦੇਖਦੀ ਆ।
ਹਾਂ, ਮੈਂ ਕੋਈ ਨਹੀਂ, ਮੈਂ ਲੈ ਕੇ ਆਉਂਦੀ ਹਾਂ। ਠੀਕ ਹੈ, ਕੋਈ ਨਹੀਂ, ਅੰਦਰ ਚੱਲ ਜਾ।
ਠੀਕ ਹੈ।
ਬਚ ਗਿਆ ਉਹ ਅੱਜ ਤਾਂ, ਮਾਰੇ ਗਏ ਸੀ। ਇੱਕ ਵਾਰ ਤਾਂ ਐ ਹੋ ਗਿਆ ਸੀ, ਲੈ ਵੀ ਅੱਜ ਤਾਂ ਕਾਲਿਆ ਸਿਆਂ ਤੂੰ ਫੜਿਆ ਗਿਆ। ਚੱਲ ਉਰੇ ਖੜਾ ਕੀ ਕਰਦਾ, ਕਿਤੇ ਕੋਈ ਆ ਜੇ ਓਏ।
ਕਦੋਂ ਦਾ ਗਿਆ, ਹਜੇ ਤੱਕ ਨਹੀਂ ਆਇਆ। ਨਾਲੇ ਫੋਨ ਕਰਕੇ ਕਹਿੰਦਾ ਉੱਥੇ ਆ ਜਾ, ਵੀ ਆਉਣਾ ਨਹੀਂ ਤਾਂ ਦੱਸ ਦਿੰਦਾ, ਇੰਨਾ ਟਾਈਮ ਹੁੰਦਾਗਾ। ਲੈ ਆ ਆ ਗਿਆ। ਉਹ ਤੇਰਾ ਵੀ ਸਰਿਆ ਪਿਆ, ਇੰਨਾ ਟਾਈਮ ਹੁੰਦਾਗਾ।
ਓਏ।
ਹਾਂ।
ਫਸ ਗਿਆ ਜੀ ਓਏ।
ਉਹ ਕੀ ਹੋਇਆ?
ਉਹ ਦੱਸਦਾ, ਦਮ ਲੈ ਲੈਂਦੇ।
ਉਹ ਦਮ ਨਹੀਂ, ਮੈਂ ਤਾਂ ਪੂਰਾ ਉਤਾਵਲਾ, ਤੂੰ ਗੱਲ ਦੱਸ, ਗੱਲ ਕੀ ਹੋਈ ਆ?
ਮੈਂ ਤਾਂ ਘਰੇ ਗਿਆ ਸੀ ਨਾ ਜਦੋਂ ਉਹਨਾਂ ਦੇ, ਮੈਂ ਤਾਂ ਬੈਠਾ ਗੱਲਾਂ ਕਰ ਰਿਹਾ ਸੀਗਾ,
ਹਾਂ, ਅੱਛਾ।
ਉੱਪਰੋਂ ਤਾਇਆ ਤੇ ਭਾਬੀ ਆ ਗਏ ਓਏ।
ਤਾਇਆ? ਉਹ ਉਹ ਪਤਾ ਤੇ ਲੱਗਾ ਕੁਛ?
ਉਹ ਪਤਾ ਤਾਂ ਲੱਗਿਆ ਨਹੀਂ ਹੈਗਾ, ਮਸਾਂ ਨਿਕਲ ਕੇ ਆਇਆ। ਨਾਲੇ ਯਾਰ ਮੈਨੂੰ ਤਾਂ ਹੋਰ ਹੀ ਗੱਲ ਪਤਾ ਲੱਗੀ ਹੈਗੀ।
ਉਹ ਕਿਹੜੀ ਗੱਲ ਆ?
ਓਏ ਯਾਰ, ਉਹ ਤਾਂ ਇੱਥੇ ਤਾਏ ਦੀ ਜ਼ਮੀਨ ਲੈਣ ਵਾਸਤੇ ਆਈ ਹੋਈ ਹੈਗੀ, ਤੇ ਨਾਲੇ ਯਾਰ ਉਹਨੇ ਕੋਈ ਵਿਆਹ ਵੀ ਨਹੀਂ ਕਰਾਇਆ ਹੈਗਾ, ਤਾਇਆ ਤਾਂ ਉਹੀ ਰੱਖੀ ਬੈਠਾ।
ਉਹ ਉਹ ਤੇਰਾ ਭਲਾ ਹੋ ਜੇ, ਉਹ ਇਹ ਕਿਵੇਂ ਕੀਤਾ ਉਹਨੇ?
ਓਏ ਯਾਰ ਤੈਨੂੰ ਦੱਸ ਤਾਂ ਰਿਹਾਗਾ ਵੀ ਸਾਰੀ ਜ਼ਮੀਨ ਜਾਇਦਾਦ ਤੇ ਅੱਖ ਆ ਗਈ, ਤਾਏ ਦੇ ਪੈਸਿਆਂ ਤੇ ਅੱਖ ਆ ਗਈ, ਉਹਦੇ ਵਾਸਤੇ ਆਈ ਹੋਈ ਆ ਤਾਂ ਉਰੇ।
ਉਹ ਕਾਲੇ, ਹੁਣ ਮੇਰੇ ਗੱਲ ਸਮਝ ਆ ਗਈ ਵੀ ਸਾਰਾ ਚੱਕਰ ਕੀ ਆ।
ਉਹ ਭਰਾਵਾ ਤੂੰ ਮੇਰੇ ਨਾਲ ਚੱਲਿਆ ਕਰ, ਜੇ ਦੋ ਜਣੇ ਹੋਈਏ ਬਚ ਵੀ ਜਾਵਾਂਗੇ, ਇਕੱਲੇ ਨੂੰ ਘੇਰ ਕੇ ਕੀ ਪਤਾ ਫੜ ਕੇ ਕੁੱਟਣ, ਮਾਰ ਮੂਰ ਦੇਣ ਬਈ।
ਉਹ ਮੈਂ ਤੈਨੂੰ ਉਹ ਮੈਂ ਤਾਈਓ ਤਾਂ ਤੈਨੂੰ ਸਮਝਾ ਰਿਹਾ ਸੀ ਵੀ ਰਹਿਣ ਦੇ, ਤੂੰ ਕਿਹੜਾ ਮੰਨਦਾ। ਸੋਹਣੀ ਆ ਤਾਈ, ਸੋਹਣੀ ਆ ਤਾਈ, ਹੁਣ ਪੀਆ ਜਾ ਕੇ ਉਹ ਤੋਂ ਚਾਹ।
ਚੱਲ ਕੋਈ ਨਾ।
ਚਲ ਆ ਜਾ ਘਰੇ ਚੱਲੀਏ, ਚਾਹ ਬਣਾ ਕੇ ਪੀਵਾਂਗੇ। ਆ ਜਾ, ਉਹੀ ਥਾਂ ਆਈ ਹੋ ਰਿਹਾ, ਸ਼ੁਕਰਾ ਬਚ ਗਿਆ, ਮਾਰਤਾ ਤੀ।
ਬਾਪੂ ਜੀ, ਸਬਜ਼ੀ ਕੀ ਬਣਾਵਾਂ?
ਉਹ ਪੁੱਤ, ਜੋ ਮਰਜ਼ੀ ਬਣਾ ਲਓ, ਜੋ ਤੁਹਾਨੂੰ ਚੰਗਾ ਲੱਗਦਾ।
ਬੈਂਗਣ ਬਣਾ ਲਾ।
ਵੈਸੇ ਮੈਂ ਚਾਹੁੰਦਾ ਸੀਗਾ ਮੈਂ ਭਿੰਡੀਆਂ ਲੈ ਆਉਂਦਾ ਅੱਜ।
ਲੈ।
ਅੱਛਾ, ਚਲੋ ਲੈ ਆਓ, ਬਣਾ ਲਓ।
ਆਪਣੇ ਖੇਤ ਵਧੀਆ ਲੱਗ ਰਹੇ ਪੁੱਤ?
ਤੇ ਮੈਂ ਗੇਟ ਖੋਲ੍ਹਾਂ।
ਉਹ ਮੈਂ ਜਾਣਾ ਪੁੱਤ, ਤੂੰ ਕੰਮ ਕਾਜ ਕਰ ਲੈ, ਮੈਂ ਦੇਖਦਾ ਕੰਮ।
ਓਏ ਖੋਲਦਾ ਭਾਈ ਦਰਵਾਜ਼ਾ। ਕਾਲੇ, ਤੂੰ ਆ ਤੂੰ ਕੀ ਕਰਦਾ ਫਿਰਦਾ ਇੱਥੇ?
ਉਹ ਕੋਈ ਨਾ ਤਾਇਆ, ਦੱਸ ਦਿੰਨੇ ਆਗੇ ਉਹ ਵੀ।
ਉਹ ਤੈਨੂੰ ਯਾਦ ਨਹੀਂ ਉਦਣ ਕਿੰਨੀ ਬੇਇੱਜ਼ਤੀ ਕਰਕੇ ਭੇਜਿਆ ਸੀ ਤੈਨੂੰ? ਐਡਾ ਵੀ ਸ਼ਰਮੰਦਾ, ਫੇਰ ਤੂੰ ਮੇਰੇ ਘਰੇ ਆ ਗਿਆ।
ਉਹ ਤਾਇਆ, ਫੇਰ ਕਿੱਡੀ ਗੱਲ ਹੋ ਗਈ? ਆ ਬੇਇੱਜ਼ਤੀਆਂ ਬੂਸਤੀਆਂ ਹੁੰਦੀਆਂ ਰਹਿੰਦੀਆਂ ਨੇ। ਨਾਲੇ ਅਸੀਂ ਤਾਂ ਤੇਰੇ ਵਿਆਹ ਦਾ ਸਰਟੀਫਿਕੇਟ ਲੈਣ ਆਏ ਸੀਗੇ।
ਸਰਟੀਫਿਕੇਟ? ਨਾ, ਤੁਸੀਂ ਸਰਟੀਫਿਕੇਟ ਕਰਨਾਗਾ?
ਉਹ ਲੈ, ਫੇਰ ਹੀ ਤਾਂ ਸਾਨੂੰ ਪਤਾ ਲੱਗੂਗਾ ਵੀ ਤੁਸੀਂ ਨੇ ਵਿਆਹ ਕਰਾਇਆਗਾ ਕਿ ਤੂੰ ਝੂਠ ਬੋਲ ਲਿਆ।
ਕੀ ਹੋਇਆ ਡੈਡੀ ਜੀ?
ਓਏ ਪੁੱਤ, ਐਵੇਂ ਹੀ ਹਲਕੇ ਫਿਰਦੇ ਆ, ਵੱਢਦੇ ਫਿਰਦੇ ਹੈਗੇ।
ਉਹ ਕਿਉਂ ਤਾਇਆ ਝੂਠ ਬੋਲੀ ਜਾਂਦਾ? ਤੂੰ ਨੂੰਹ ਰਾਣੀ ਨੂੰ ਦੱਸ ਦੇ ਵੀ ਨਵੀਂ ਮੰਮੀ ਦਾ ਤੇ ਮੇਰਾ ਵਿਆਹ ਦਾ ਸਰਟੀਫਿਕੇਟ ਲੈਣ ਆਏ ਨੇ।
ਉਹ ਸਰਟੀਫਿਕੇਟ ਹੈਗਾ ਕਾਲੇ ਸਾਡੇ, ਸਾਂਭਿਆ ਪੈਗਾ, ਲੱਭਣਾ ਪੈਣਾ, ਲੱਭ ਲਾਂਗੇ।
ਉਹ ਕੋਈ ਨਾ ਤਾਇਆ, ਤੂੰ ਲੱਭ ਕੇ ਰੱਖੀ, ਅਸੀਂ ਫੇਰ ਆਵਾਂਗੇ, ਫੇਰ ਲੈ ਜਾਂਗੇ। ਪਰ ਇੱਕ ਗੱਲ ਕਹਿਣਾ, ਲੱਭ ਕੇ ਜ਼ਰੂਰ ਰੱਖੀ, ਕਿਤੇ ਇਹ ਨਾ ਹੋਵੇ ਵੀ ਸਰਪੰਚ ਵੀ ਪੁੱਛਣ ਆਵੇ ਘਰੇ ਫਿਰ। ਚੱਲ ਚੰਗਾ, ਹੁਣ ਤਾਂ ਅਸੀਂ ਚੱਲਦੇ ਆਂ, ਸਰਟੀਫਿਕੇਟ ਲੱਭ ਕੇ ਰੱਖੀ ਅਗਲੀ ਵਾਰ।
ਚਲੋ ਡੈਡੀ।
ਹਾਏ ਰੱਬਾ, ਆ ਕੀ ਹੋ ਗਿਆ? ਆ ਤਾਂ ਬਹੁਤ ਗਲਤ ਹੋ ਰਿਹਾ। ਮੈਂ ਤਾਂ ਇਹ ਸੋਚਦੀ ਆ ਵੀ ਮੈਂ ਇੱਥੋਂ ਚਲੀ ਜਾਂਦੀ ਆ, ਐਵੇਂ ਵਾਧੂ ਤੁਸੀਂ ਮੇਰੇ ਕਰਕੇ ਜੱਬ ਖਾਨੇ 'ਚ ਪਏ ਹੋਏ ਹੋ। ਪਤਾ ਤੁਹਾਨੂੰ, ਤੁਹਾਡੇ ਤੇ ਐਵੇਂ ਫਾਲਤੂ ਇਲਜ਼ਾਮ ਲਾਈ ਜਾਣਗੇ।
ਉਹ ਨਾ ਕਮਲ, ਤੂੰ ਕਿਉਂ ਜਾਵੇਂਗੀ?
ਨਹੀਂ,
ਇਹ ਤਾਂ ਸਾਰੇ ਕਰਮਾਂ ਦੀਆਂ ਖੇਡਾਂ ਨੇਗੀਆਂ, ਜੋ ਹੋਣਾ ਹੈ ਉਹ ਤਾਂ ਹੋ ਕੇ ਹੀ ਰਹਿਣਾ।
ਨਾਲੇ ਮੈਂ ਤੁਹਾਨੂੰ ਇੱਕ ਸਲਾਹ ਦਿੰਨੀ ਆ ਬਾਪੂ ਜੀ, ਤੁਸੀਂ ਵਿਆਹ ਕਰਾ ਲਓ ਦੋਨੋਂ ਜਾਣੇ।
ਉਹ ਨਾ ਨਾ ਪੁੱਤ, ਮੈਂ ਨਹੀਂ ਵਿਆਹ ਕਰਾ ਸਕਦਾ ਕੁੜੀ ਨਾਲ।
ਸੁਣੋ ਨਾ ਬਾਪੂ ਜੀ, ਤੁਸੀਂ ਕਿਹੜਾ ਸੱਚੀ ਮੁੱਚੀ ਕਰਾਉਣਾ? ਕਾਗਜ਼ੀ ਤੌਰ ਤੇ ਵਿਆਹ ਕਰਾ ਲਓ, ਕਮ ਸੇ ਕਮ ਲੋਕ ਤੁਹਾਨੂੰ ਤਾਨੇ ਤਾਨੀ ਮਾਰਨਗੇ।
ਇਹ ਨਹੀਂ ਨਹੀਂ, ਇਹ ਨਹੀਂ ਅਸੀਂ ਕਰ ਸਕਦੇ। ਐਵੇਂ ਚੰਗੇ ਥੋੜੀ ਲੱਗਦੇ ਆ ਵਿਆਹ ਕਰਾਉਂਦੇ। ਪਾਗਲ ਹੋ ਗਏ ਤੁਸੀਂ? ਲੋਕ ਕੀ ਕਹਿਣਗੇ? ਨਾਲੇ ਇਹ ਤਾਂ ਲੋਕ ਨੇ, ਆਪੇ ਭੌਂਕ ਕੇ ਚੁੱਪ ਕਰ ਜਾਣਗੇ। ਹੁਣ ਇਹਨਾਂ ਪਿੱਛੇ ਲੱਗ ਕੇ ਅਸੀਂ ਵਿਆਹ ਥੋੜੀ ਕਰਾਉਣਾ।
ਦੇ ਕਮਲ, ਬਾਪੂ ਜੀ ਤੁਸੀਂ ਮੇਰੀ ਵੀ ਸੁਣੋ।
ਕਮਲ ਸਹੀ ਕਹਿੰਦੀ ਆ ਪੁੱਤ।
ਦੇਖ, ਕੱਲ ਨੂੰ ਤੇਰੇ ਕੋਲ ਬੱਚਾ ਹੋਣਾ, ਫਿਰ ਹੋਰ ਸਾਡੇ ਤੇ ਵੀ ਮੁਸੀਬਤ ਆ ਸਕਦੀ ਆ। ਮੇਰੀ ਮੰਨੋ ਤਾਂ ਤੁਸੀਂ ਵਿਆਹ ਕਰਾ ਲਓ, ਚੰਗੇ ਰਹੋਗੇ, ਨਹੀਂ ਤਾਂ ਕੱਲ ਨੂੰ ਕੋਈ ਫਾਇਦਾ ਨਹੀਂ ਹੈਗਾ, ਸਾਰੇ ਪਿੰਡ 'ਚ ਥੂ ਥੂ ਹੋ ਜੂ ਆਪਣੀ।
ਪੁੱਤ, ਜਿਹੜਾ ਕੰਮ ਹੋ ਹੀ ਨਹੀਂ ਸਕਦਾ ਉਹਨੂੰ ਕੰਮੇ ਕਰਾਂਗੇ? ਮੈਨੂੰ ਐ ਦੱਸ।
ਵੈਸੇ
ਬਾਪੂ ਜੀ, ਤੁਸੀਂ ਇਹਦੀ ਜ਼ਿੰਦਗੀ ਬਰਬਾਦ ਹੁੰਦੀ ਦੇਖ ਸਕਦੇ ਹੋ?
ਨਾ।
ਵੈਸੇ ਗੱਲ ਤਾਂ ਇਹਨਾਂ ਦੀ ਵੀ ਠੀਕ ਆ। ਆਪਾਂ ਕਿਹੜਾ ਸੱਚੀ ਮੁੱਚੀ ਕਰਾਉਣਾ, ਆਪਾਂ ਤਾਂ ਝੂਠੀ ਕਰਾਉਣਾ। ਉਹ ਕਿਹੜਾ ਨਾਲੇ ਸੱਚ ਹੋਣ ਲੱਗਿਆ? ਇੱਕ ਦੁਨਿਆਵੀ ਤੌਰ ਤੇ ਵੀ ਲੋਕਾਂ ਦਾ ਮੂੰਹ ਬੰਦ ਕਰਨ ਵਾਸਤੇ ਕਾਗਜ਼ੀ ਤੌਰ ਤੇ ਕਰਵਾ ਲੈਂਦੇ ਆ। ਉਹਦੇ ਵਿੱਚ ਤੁਹਾਡਾ ਵੀ ਫਾਇਦਾ ਤੇ ਮੇਰਾ ਵੀ।
ਅ, ਜੀਤਾ, ਜੇ ਤੂੰ ਕਹਿਣੀ ਆ ਫਿਰ ਕਰਾ ਲੈਨੇ ਆਪਾਂ।
ਕੋਈ ਨਹੀਂ ਬਾਪੂ ਜੀ।
ਨਾਲੇ ਐਵੇਂ ਹੈ ਨਾ, ਆਪਾਂ ਨੇ ਤਾਂ ਲੋਕਾਂ ਦੀ ਕਿਚ ਕਿਚ ਤੋਂ ਹੀ ਬਚਣਾ ਵੀ ਆਪਣੇ ਤੇ ਕੋਈ ਇਲਜ਼ਾਮ ਨਾ ਆਵੇ।
ਪਰ ਮੈਨੂੰ ਚੰਗਾ ਨਹੀਂ ਲੱਗ ਰਿਹਾ ਸਾਰਾ ਕੁਛ ਇਹ।
ਚੰਗਾ ਤਾਂ ਮੈਨੂੰ ਵੀ ਨਹੀਂ ਲੱਗ ਰਿਹਾ, ਪਰ ਕੀ ਕਰੀਏ।
ਬਾਪੂ ਜੀ, ਫਿਕਰ ਨਾ ਕਰੋ ਤੁਸੀਂ, ਮੈਂ ਤੁਹਾਡੇ ਨਾਲ ਆ।
ਚੱਲ ਫਿਰ ਜਿਵੇਂ ਪੁੱਤ ਤੂੰ ਕਹਿਣਾ ਉਹ ਮੈਂ ਕਰ ਲੈਨੇ ਆ।
ਹੋ ਗਿਆ ਬਾਪੂ ਜੀ ਕੰਮ?
ਪੁੱਤ, ਕੰਮ ਤਾਂ ਹੋ ਗਿਆ,
ਅੱਛਾ, ਹੋ ਗਿਆ।
ਪਰ ਮੈਨੂੰ ਤਾਂ ਬਹੁਤ ਸ਼ਰਮ ਆ ਰਹੀ ਹੈ ਪੁੱਤ। ਜਦੋਂ ਉੱਥੇ ਮੈਂ ਕਾਗਜ਼ ਤਿਆਰ ਕਰਵਾ ਰਿਹਾ ਸੀ ਨਾ, ਲੋਕ ਅੱਖਾਂ ਪੜ ਪੜ ਦੇਖਦੇ ਸੀ ਮੈਨੂੰ ਵੀ ਕੁੜੀ ਕਿੱਡੀ ਤੇ ਬੁੜਾ ਕੀ ਕਰੀ ਜਾਂਦਾ ਗਾ। ਇੰਨੀ ਸ਼ਰਮ ਆਈ ਨਾ ਪੁੱਤ, ਮੈਂ ਤਾਂ ਮਸਾਂ ਨਿਕਲਿਆ ਉੱਥੋਂ।
ਬਾਪੂ ਜੀ, ਕੋਈ ਨਹੀਂ, ਫਿਕਰ ਨਾ ਕਰੋ। ਉਹ ਗੇਟ ਕੌਣ ਖੜਕਾਈ ਜਾਂਦਾ? ਦੇਖਿਓ ਮਾੜਾ ਜਿਹਾ ਬਾਪੂ ਜੀ।
ਓ ਬੱਲੇ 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 ਤਾਇਆ, ਵਧਾਈਆਂ ਹੋਣ, ਵਧਾਈਆਂ ਹੋਣ ਤਾਇਆ ਜੀ, ਵਧਾਈਆਂ ਹੋਣ।
ਤੂੰ ਅੱਜ ਫੇਰ ਆ ਗਿਆ ਬਸ਼ਰਮਾ? ਸ਼ਰਮ ਹੈਗੀ ਤੇਰੇ ਕੋਲੇ ਮਾੜੀ ਮੋਟੀ?
ਉਹ ਤਾਈ ਕਿਉਂ ਗੁੱਸਾ ਕਰਦੀ ਆ? ਉਹ ਤਾਇਆ, ਮੈਨੂੰ ਤਾਂ ਹੁਣ ਪਤਾ ਲੱਗਿਆਗਾ ਵੀ ਤੈਂ ਵਿਆਹ ਹੁਣ ਕਰਾਇਆਗਾ। ਆ ਤੁਖਦੀ ਤੁਖਦੀ ਦੀ ਖਬਰ ਸੁਣੀ ਸੀਗੀ, ਨਾਲੇ ਆ ਤੇਰੀ ਨੂੰਹ ਹੀ ਕਹਿ ਰਹੀ ਸੀਗੀ, ਤੇ ਉੱਪਰੋਂ ਵਿਆਹ ਵੀ ਦੇਖ ਲਾ, ਆਪਦੀ ਨੂੰਹ ਦੀ ਉਮਰ ਦੀ ਕੁੜੀ ਨਾਲ ਕਰਾਇਆ ਤੈਂ।
ਉਹ ਕਾਲਿਆ, ਇਹ ਸਾਡੇ ਘਰ ਦਾ ਮਸਲਾ ਹੈ, ਉਹ ਤੈਨੂੰ ਕੀ ਮਿਲਦਾ ਯਾਰ?
ਉਹ ਤਾਇਆ, ਉਹ ਤਾਂ ਜਦੋਂ ਮਿਲੂਗਾ ਤੈਨੂੰ ਫੇਰ ਹੀ ਦੱਸਾਂਗੇ ਵੀ ਕੀ ਮਿਲਦਾ।
ਉਹ ਵਧਾਈਆਂ ਭਾਬੀ ਤੈਨੂੰ ਨਵੀਂ ਸੱਸ ਦੀਆਂ।
ਉਹ ਤਾਇਆ, ਨਾਲੇ ਇੱਕ ਗੱਲ ਹੋਰ, ਤੂੰ ਐ ਨਾ ਸੋਚ ਲਈ ਵੀ ਜੇ ਤੇ ਵਿਆਹ ਕਰਾ ਲਿਆ ਤਾਂ ਅਸੀਂ ਤੇਰੇ ਸਰਟੀਫਿਕੇਟ ਬਾਰੇ ਨਹੀਂ ਪੁੱਛਾਂਗੇ, ਉਹ ਤਾਂ ਅਸੀਂ ਤੇਥੋਂ ਦੇਖ ਕੇ ਹੀ ਰਹਿਣਾਗਾ। ਤੇ ਜੇ ਤੈਨੂੰ ਨਾ ਨਾ ਤਾਂ ਸਰਟੀਫਿਕੇਟ ਦਿਖਾਇਆ, ਫਿਰ ਦੇਖ ਲਈ ਪਿੰਡ 'ਚ ਤੇਰਾ ਕੀ ਜਲੂਸ ਕੱਢਣਾਗਾ, ਸਰਪੰਚ ਵੀ ਘਰੇ ਆਊਗਾ ਤੇਰੇ। ਉਹ ਚੱਲ ਚੰਗਾ ਤਾਇਆ, ਚੱਲਦੇ ਆ ਹੁਣ, ਤੇ ਇੱਕ ਵਾਰ ਹੋਰ ਮੁਬਾਰਕਾਂ ਹੁਣ। ਉਹ ਚੰਗਾ ਤਾਈ, ਮਿਲਦੇ ਆ ਕਦੇ, ਚਾਹ ਪਾਣੀ ਪੀ ਕੇ ਜਾਵਾਂਗੇ।
ਕਿੰਨਾ ਕਮੀਨਾ, ਐਨਾ ਕਮੀਨਾ ਮੈਂ ਕੋਈ ਮੁੰਡਾ ਨਹੀਂ ਦੇਖਿਆ, ਸਾਲਾ ਬਾਦ ਹੀ ਪੈ ਗਿਆ।
ਨਾ ਬਾਪੂ ਜੀ, ਤੁਸੀਂ ਚੰਗੀ ਤਰ੍ਹਾਂ ਪਤਾ ਤਾਂ ਕੀਤਾ ਕਿ ਤੁਹਾਨੂੰ ਵਿਆਹ ਦਾ ਸਰਟੀਫਿਕੇਟ ਮਿਲ ਜਾਏਗਾ?
ਉਹ ਪੁੱਤ, ਕਮਲ ਨੇ ਸਾਰਾ ਕੁਝ ਕੀਤਾਗਾ, ਇਹਨੂੰ ਪੁੱਛ ਲੈ।
ਉਹਨਾਂ ਨੇ ਨਾ ਇਹੀ ਗੱਲ ਕਹੀ ਸੀ, ਕਹਿੰਦੇ ਵੀ ਕੁਛ ਕੁ ਡਾਕੂਮੈਂਟ ਹੋਰ ਜਮ੍ਹਾਂ ਕਰਵਾਉਣੇ ਪੈਣਗੇ। ਜਦੋਂ ਵੀ ਸਾਰਾ ਕੁਝ ਹੋ ਗਿਆ ਫਿਰ ਹਫ਼ਤੇ ਕੁ ਮਗਰੋਂ ਸਰਟੀਫਿਕੇਟ ਬਣ ਕੇ ਆ ਜਾਊਗਾ, ਉਹ ਸਾਨੂੰ ਫੜਾ ਦੇਣਗੇ।
ਚਲੋ ਪਰਮਾਤਮਾ ਕਰੇ ਛੇਤੀ ਸਰਟੀਫਿਕੇਟ ਆ ਜੇ। ਮੈਂ ਨਹੀਂ ਚਾਹੁੰਦੀ ਸਾਡੇ ਪਿਓ ਦੀ ਹੋਰ ਬਦਨਾਮੀ ਹੋਵੇ ਪਿੰਡ 'ਚ।
ਉਹੀ ਤਾਂ ਗੱਲ ਆ, ਮੈਨੂੰ ਤਾਂ ਆਪ ਬਹੁਤ ਸ਼ਰਮਿੰਦਗੀ ਮਹਿਸੂਸ ਹੁੰਦੀ ਆ। ਮੇਰੇ ਰਹਿ ਇੱਥੇ ਰਹਿਣ ਕਰਕੇ ਤੁਹਾਨੂੰ ਇੰਨਾ ਕੁਝ ਸੁਣਨਾ ਪੈ ਰਿਹਾ। ਵਧੀਆ ਰਹਿੰਦੀ, ਮੈਂ ਪਹਿਲਾਂ ਹੀ ਚਲੀ ਜਾਂਦੀ, ਇੰਨਾ ਜੱਬ ਖਾਨਾ ਹੀ ਨਾ ਪੈਂਦਾ।
ਚਲੋ, ਇਹਦਾ ਕਰਮਾਂ ਦੀ ਖੇਡਾਂ ਪੁੱਤ। ਤੁਸੀਂ ਐਂ ਕਰੋ
ਆ ਮੈਨੂੰ ਕਾਗਜ਼ ਫੜਾ ਦੇ, ਮੈਂ ਅੰਦਰ ਲੈ ਜਾਂਦੀ ਹਾਂ।
ਤੇ ਪੁੱਤ, ਤੁਸੀਂ ਐਂ ਕਰੋ, ਆਰਾਮ ਕਰ ਲਓ ਫਿਰ। ਮੈਂ ਵੀ ਖੇਤ 'ਚ ਆਇਆ ਹੁਣਾ।
ਹਾਂ, ਮੈਨੂੰ ਤਾਂ ਨਾ ਮੈਂ ਤਾਂ ਥੱਕ ਗਈ ਅੱਜ। ਕਮਲ, ਤੂੰ ਚਾਹ ਪਾਣੀ ਪੀ ਲੈ।
ਕੋਈ ਗੱਲ ਨਹੀਂ, ਮੈਂ ਆਪੇ ਕੰਮ ਕਰ ਲੂੰ, ਤੁਸੀਂ ਕਰੋ ਰੈਸਟ ਜਾ ਕੇ।
ਚਲੋ ਠੀਕ ਹੈ ਕਮਲ, ਤੂੰ ਰੈਸਟ ਕਰ ਲੈ ਫਿਰ, ਮੈਂ ਗੇੜਾ ਮਾਰਿਆ ਥੋੜਾ ਜਿਹਾ ਨਾ।
ਲੈ, ਇਹ ਮੈਡਮ ਤਾਂ ਹੁਣ ਸੌਂ ਗਈ। ਦੋ ਤਿੰਨ ਘੰਟੇ ਦੀ ਤਾਂ ਨਿਸ਼ਾ ਇਹਦੀ, ਇਹਨੇ ਨਹੀਂ ਹੁਣ ਉੱਠਣਾ ਹੈਗਾ। ਤਾਰੀ ਗਿਆ ਖੇਤ, ਇਹਨੇ ਵੀ ਦੋ ਘੰਟੇ ਮੁੜਨਾ ਨਹੀਂ ਹੈਗਾ। ਮੇਰੇ ਕੋਲ ਆਹੀ ਸਹੀ ਮੌਕਾ ਕਾਲੇ ਨੂੰ ਮਿਲਣ ਦਾ। ਪਹਿਲਾਂ ਇੱਕ ਵਾਰ ਦੇਖ ਕੇ ਤਾਂ ਆਵਾਂ ਵੀ ਪੈ ਵੀ ਗਈ ਕਿ ਨਹੀਂ ਪਈ। ਲੈ ਦੇਖ ਲਾ, ਇਹ ਤਾਂ ਹਲੇ ਵੀ ਸੁੱਤੀ ਪਈ ਆ, ਜਿਵੇਂ ਰੱਬ ਦੇ ਵਿਆਹ ਆਈ ਹੋਵੇ। ਬਾਹਰ ਭਾਵੇਂ ਚੋਰੀ ਹੋਈ ਜੇ ਕੁਛ, ਇਹਨੂੰ ਕੁਛ ਨਹੀਂ ਪਤਾ ਲੱਗਦਾ, ਘੋੜੇ ਵੇਚ ਕੇ ਸੁੱਤੀ ਪਈ ਆ। ਚਲ ਮੈਂ ਕੀ ਲੈਣਾ ਇਹਦੇ ਤੋਂ, ਮੇਰਾ ਕੰਮ ਨਿਕਲ ਗਿਆ। ਹੁਣ ਮੈਂ ਇਹਦੇ ਤੋਂ ਧਿਆਨ ਹਟਾ ਕੇ ਆਪਦੇ ਦੂਜੇ ਪਲਾਨ ਵੱਲ ਧਿਆਨ ਦੇਵਾਂ। ਸੜਨ ਦੇ ਨੂੰ।
ਲੈ ਆ ਗਈ। ਉਹ ਕੀ ਹੈ ਯਾਰ, ਆਪ ਟਾਈਮ ਦੇ ਕੇ ਤੂੰ ਆਉਂਦੀ ਨਹੀਂ ਗੀ।
ਕਹਿੰਦਾ ਆਪ ਟਾਈਮ ਦੇ ਕੇ ਆਉਂਦੀ ਨਹੀਂ, ਤੈਨੂੰ ਪਤਾ ਘਰੋਂ ਨਿਕਲਣਾ ਕਿੰਨਾ ਮੁਸ਼ਕਿਲ ਹੈ। ਬਹੁਤ ਬਚਾ ਕੇ ਆਈ ਆ ਮੈਂ।
ਉਹ ਚੱਲ ਤੂੰ ਐਂ ਦੱਸ, ਤੂੰ ਕਰ ਕੀ ਰਹੀ ਹੈ ਜਰਾ, ਆਖਰਕਾਰ ਕਰਨਾ ਕੀ ਚਾਹੁੰਦੀ ਹੈ ਤੂੰ?
ਮੈਂ ਕੀ ਕਰਨਾ, ਮੈਨੂੰ ਸਿਰਫ ਪੈਸੇ ਚਾਹੀਦੇ ਨੇ। ਵੈਸੇ ਤਾਂ ਉਹਨੇ ਮੈਨੂੰ ਪੈਸੇ ਦੇਣੇ ਨਹੀਂ, ਨਾ ਤਾਂ ਮੈਂ ਉਹਦੀ ਕੋਈ ਰਿਸ਼ਤੇਦਾਰ ਲੱਗਦੀ ਹਾਂ, ਨਾ ਹੀ ਮੈਂ ਉਹਦੀ ਕੁੜੀ ਹਾਂ ਤੇ ਨਾ ਹੀ ਨੂੰਹ ਆ ਤੇ ਨਾ ਹੀ ਮੈਂ ਕੁਝ ਹੋਰ ਲੱਗਦੀ ਹਾਂ ਦਾ ਵੀ ਮੈਨੂੰ ਪੈਸੇ ਦੇ ਦੂਗਾ। ਇੱਕ ਆਹੀ ਸੀ ਬਸ ਮੇਰੇ ਕੋਲ ਵੀ ਮੈਂ ਉਹਦੇ ਨਾਲ ਵਿਆਹ ਕਰਵਾ ਲਾਂ ਤੇ ਅੱਧ ਦੀ ਮਾਲਕਣ ਬਣ ਜਾ। ਹੁਣ ਤਾਂ ਉਹਨੂੰ ਹਰ ਹੀਲੇ ਮੈਨੂੰ ਅੱਧ ਦੇਣਾ ਹੀ ਪਊਗਾ ਆਪਦੀ ਜ਼ਮੀਨ ਜਾਇਦਾਦ 'ਚੋਂ।
ਉਹ ਤੈਨੂੰ ਕੀ ਲੱਗਦਾ ਗਾ, ਉਹ ਆਪਦੀ ਜ਼ਮੀਨ ਜਾਇਦਾਦ ਤੋਂ ਆਪਦਾ ਅੱਧਾ ਹਿੱਸਾ ਦੇ ਦੂਗਾ ਤੈਨੂੰ?
ਉਹਦਾ ਤਾਂ ਪਿਓ ਵੀ ਦਊਗਾ, ਜਦੋਂ ਨਾ ਲੀਗਲੀ ਵਿਆਹ ਹੋ ਗਿਆ ਸਭ ਕੁਝ ਦਊਗਾ ਉਹ, ਕਿਉਂ ਨਹੀਂ ਦਊਗਾ?
ਚੱਲ ਐਂ ਦੱਸ, ਤੂੰ ਯਾਰ ਉਹਨੂੰ ਮਿਲੀ ਕਿਵੇਂ ਸੀ?
ਬਹੁਤ ਲੰਬੀ ਕਹਾਣੀ ਆ। ਆ ਜਿਹੜਾ ਤੁਹਾਡੇ ਪਿੰਡ ਵਾਲਾ ਉਹ ਡਾਕਟਰ ਨਹੀਂ ਹੈਗਾ?
ਅੱਛਾ, ਉਹ ਡਾਕਟਰ ਕਰਕੇ ਮਿਲੀ ਸੀ ਤੂੰ ਉਹਨੂੰ।
ਹਾਂ, ਮੈਨੂੰ ਨਾ ਇਹਦੇ ਤੱਕ ਪਹੁੰਚਣ ਵਾਸਤੇ ਇੱਕ ਬੰਦਾ ਚਾਹੀਦਾ ਸੀ ਤੇ ਉਹ ਬੰਦਾ ਸਿਰਫ ਉਹ ਡਾਕਟਰ ਹੀ ਸੀ ਜਿਹੜਾ ਮੈਨੂੰ ਇੱਥੇ ਪਹੁੰਚਾ ਸਕਦਾ ਸੀ। ਤੇ ਫਿਰ ਜਿਵੇਂ ਸਾਡਾ ਪਲਾਨ ਸੀ, ਅਸੀਂ ਆਪਣੇ ਪਲਾਨ ਨੂੰ ਅੰਜਾਮ ਦੇਤਾ ਤੇ ਮੈਂ ਇਹਦੇ ਤੱਕ ਪਹੁੰਚ ਗਈ।
ਉਹ ਲੈ, ਤੂੰ ਤਾਂ ਬਹੁਤ ਵੱਡੀਆਂ ਖੇਡਾਂ ਖੇਡੀ ਬੈਠੀ ਆ।
ਐਵੇਂ ਥੋੜ੍ਹੀ ਇੱਥੇ ਤੱਕ ਪਹੁੰਚ ਗਈ। ਚੱਲ ਠੀਕ ਆ, ਮੇਰੀ ਗੱਲ ਸੁਣ, ਹੁਣ ਜਿਵੇਂ ਹੀ ਮੈਨੂੰ ਅੱਧ ਦੇ ਦੂਗਾ ਨਾ ਉਹ, ਤੈਨੂੰ ਤੇਰੇ ਪੈਸੇ ਮਿਲ ਜਾਣਗੇ। ਨਾਲੇ ਹੁਣ ਮੈਂ ਵਾਰ-ਵਾਰ ਮਿਲਣ ਨਹੀਂ ਆ ਸਕਦੀ, ਠੀਕ ਹੈ? ਜਦੋਂ ਮੈਂ ਕਹੂੰਗੀ ਬਸ ਆਪਣਾ ਚੁੱਪ ਕਰਕੇ ਪੈਸੇ ਫੜ ਕੇ ਲੈ ਜੀ ਤੇ ਕਹਾਣੀ ਖਤਮ। ਹੁਣ ਮੈਂ ਜਾਂਦੀ ਹਾਂ, ਜੇ ਕਿਸੇ ਨੇ ਦੇਖ ਲਿਆ ਐਵੇਂ ਹੀ ਬਵਾਲ ਹੋ ਜਾਊਗਾ।
ਉਹ ਚੱਲ, ਜਿਹੜਾ ਵੀ ਕੰਮ ਕਰਨਾ ਛੇਤੀ ਤੋਂ ਛੇਤੀ ਕਰਨਾ।
ਠੀਕ ਹੈ, ਚੰਗਾ।
ਹਾਏ।
ਉੱਠ ਗਏ ਤੁਸੀਂ?
ਹਾਂ, ਮੇਰਾ ਤਾਂ ਅੱਜ ਬਾਹਲਾ ਸਿਰ ਦੁਖੀ ਜਾਂਦਾ ਹੈ।
ਦਵਾਈ ਦਵਾਈ ਲੈ ਲੈਣੀ ਸੀ ਫਿਰ।
ਬਸ ਨਹੀਂ, ਆਰਾਮ ਕਰਕੇ ਠੀਕ ਹੋ ਜਾਊਗਾ। ਚਾਹ ਪੀਉਂਗੀ ਨਾ ਹੁਣ ਥੋੜੀ ਦੇਰ ਤੱਕ ਫਿਰ।
ਬੀਪੀ ਲੋ ਹੁੰਦਾ ਹੋਣਾ ਤੁਹਾਡਾ, ਹਨਾ?
ਹਾਂ।
ਚਲੋ ਕੋਈ ਗੱਲ ਨਹੀਂ, ਮੈਨੂੰ ਤਾਂ ਆਪ ਘਬਰਾਹਟ ਜੀ ਬਹੁਤ ਜ਼ਿਆਦਾ ਹੋਈ ਜਾਂਦੀ ਆ। ਦੇਖਦੀ ਹਾਂ, ਮੈਂ ਵੀ ਨਹਾ ਕੇ ਹੀ ਆਉਣੀ ਆ।
ਅੱਛਾ ਹਾਂ, ਕੋਈ ਨਹੀਂ, ਨਹਾਇਆ ਜਾ ਕੇ।
ਤੁਸੀਂ ਐਂ ਕਰੋ, ਕੁੱਟ ਕੇ ਚਾਹ ਮੇਰੇ ਵਾਸਤੇ ਵੀ ਬਣਾ ਦਿਓ, ਨਾਲੇ ਮੈਂ ਨਹਾ ਲੈਣੀ ਆ, ਹਨਾ?
ਹਾਂ ਚੱਲ ਠੀਕ ਹੈ, ਮੈਂ ਬਣਾਉਣੀ ਆ ਚਾਹ।
ਹਾਏ ਹਾਏ ਰੱਬਾ!
ਹਾਏ ਹਾਏ, ਕੀ ਹੋ ਗਿਆ ਬਾਪੂ ਜੀ?
ਕੀ ਹੋ- ਖੜੀ ਹੋ। ਕਮਲ, ਕੀ ਹੋ ਗਿਆ ਤੈਨੂੰ?
ਹਾਏ ਬਾਪੂ ਜੀ, ਨੂੰ ਤਾਂ ਬਹੁਤ ਦਰਦ ਹੁੰਦੀ ਹੋਣੀ।
ਹਾਏ ਮੰਮਾ,
ਚਲ ਅੰਦਰ ਲੈ ਕੇ ਚਲੋ। ਓਹੋ,
ਹਾਏ ਰੱਬਾ, ਮਰ ਗਈ।
ਦੇਖ ਕੇ ਨਹੀਂ ਤੁਰਦੀ ਵਾਸ।
ਹਾਏ।
ਕਮਲ, ਕੀ ਹੋ ਗਿਆ ਤੈਨੂੰ?
ਬਾਪੂ ਜੀ, ਨੂੰ ਤਾਂ ਬਹੁਤ ਦਰਦ ਹੁੰਦੀ ਹੋਣੀ, ਆਪਾਂ ਇਹਨੂੰ ਹਸਪੀਟਲ ਲੈ ਕੇ ਚੱਲਦੇ ਹਾਂ।
ਗੱਲ ਠੀਕ ਹੈ ਤੇ-
ਨਹੀਂ ਨਹੀਂ, ਹਸਪੀਟਲ ਨਾ ਲੈ ਕੇ ਜਾਓ, ਮੇਰੇ ਦਰਦ ਬਹੁਤ ਹੋ ਰਿਹਾ। ਉਹ ਜਿਹੜਾ ਡਾਕਟਰ ਪਹਿਲਾਂ ਨਹੀਂ ਬੁਲਾਇਆ ਸੀਗਾ, ਉਹਨੂੰ ਬੁਲਾ ਦਿਓ, ਮੈਨੂੰ ਸਿਆਣਾ ਲੱਗਿਆ।
ਹਾਂ ਹਾਂ, ਮੈਂ ਫੋਨ ਫੋਨ ਕਰਦੀ ਹਾਂ, ਫੋਨ ਕਰਦੀ ਹਾਂ।
ਨਹੀਂ ਪੁੱਤ, ਇਹਦੇ ਕੋਲੇ ਰਹਿ, ਮੈਂ ਲੈ ਕੇ ਆਇਆ ਇੱਕ ਮਿੰਟ ਚ।
ਹਾਂ, ਚੰਗਾ ਚੰਗਾ ਚੰਗਾ, ਅਬ ਤੂੰ ਤੂੰ ਲੰਮੇ ਪੈ।
ਸੱਚੀ ਮੇਰੇ ਬਹੁਤ ਦਰਦ ਹੋ ਰਿਹਾ, ਰੱਬਾ।
ਹੇ ਪਰਮਾਤਮਾ, ਇਹਨੂੰ ਨਾ ਕੁਛ ਹੋਵੇ। ਕੋਈ ਆ ਗਏ, ਆ ਗਏ ਬਾਪੂ ਜੀ, ਆ ਜਾਓ।
ਦੇਖੋ ਡਾਕਟਰ ਸਾਹਿਬ, ਕੀ ਹੋ ਗਿਆ?
ਡਾਕਟਰ ਸਾਹਿਬ।
ਤੁਸੀਂ ਐਂ ਕਰੋ, ਪਾਣੀ ਦਾ ਗਲਾਸ ਲੈ ਕੇ ਦਿਓ ਜੀ ਇੱਕ।
ਹਾਂ ਹਾਂ।
ਤੁਸੀਂ ਬਾਪੂ ਜੀ ਬਾਹਰ ਜਾਓ, ਮੈਂ ਦੇਖਦਾ। ਓਏ ਆ ਤੇਰੇ ਕੀ ਕਰਤੂਤ ਆ ਓਏ, ਤੂੰ ਮੇਰੇ ਪਹਿਲਾਂ ਵਾਲੇ ਪੈਸੇ ਵੀ ਨਹੀਂ ਦਿੱਤੇ।
ਤੈਨੂੰ ਤੇਰੇ ਪੈਸੇ ਮਿਲ ਜਾਣਗੇ। ਜਿਹੜਾ ਕੰਮ ਤੈਨੂੰ ਪਹਿਲਾਂ ਮੈਂ ਕਹਿਣੀ ਹੈ ਨਾ, ਪਹਿਲਾਂ ਉਹ ਕਰ ਲੈ। ਇਹਨਾਂ ਨੂੰ ਬਾਹਰ ਜਾ ਕੇ ਬੰਦਿਆਂ ਨੂੰ ਕਹਿ ਵੀ ਇਹਦਾ ਮਿਸਕੈਰੇਜ ਹੋ ਗਿਆ।
ਓਏ ਇਹੋ ਜਿਹੀਆਂ ਗੱਲਾਂ ਕਰਨੀਆਂ ਖੇਡਾਂ ਥੋੜੀ ਨੇ।
ਮੈਨੂੰ ਕਿਸੇ ਚੀਜ਼ ਬਾਰੇ ਨਹੀਂ ਪਤਾ ਹੈਗਾ, ਬਸ ਤੂੰ ਇਹਨਾਂ ਨੂੰ ਬਾਹਰ ਜਾ ਕੇ ਕਹਿ।
ਪਰ ਫਿਰ ਇਹਦੇ ਪੈਸੇ ਵੱਧ ਲੱਗਣਗੇ।
ਆ ਬੰਦੇ ਤੇਰੇ ਮੂਹਰੇ ਦੋ ਹੱਥ, ਪੈਸੇ ਭਾਵੇਂ ਜਿੰਨੇ ਮਰਜ਼ੀ ਵੱਧ ਲੈ ਲਈ, ਪਰ ਇਹਨਾਂ ਨੂੰ ਬਾਹਰ ਜਾ ਕੇ ਨਾ ਚੰਗੀ ਤਰ੍ਹਾਂ ਸਮਝਾ ਦੇ ਵੀ ਉਹ ਤਿਲਸ ਕੇ ਡਿੱਗੀ, ਉਹਦਾ ਮਿਸਕੈਰੇਜ ਹੋ ਗਿਆ। ਗਲੋਂ ਸਿਆਪੇ ਨੂੰ ਲਾ ਛੇਤੀ ਤੋਂ ਛੇਤੀ।
ਠੀਕ
ਠੀਕ ਹੈ।
ਅੰਕਲ ਜੀ, ਸੌਰੀ, ਇਹਨਾਂ ਦਾ ਬੱਚਾ ਨਹੀਂ ਬਚ ਸਕਿਆ ਜੀ।
ਹਾਏ ਹਾਏ, ਆ ਕੀ ਕਹੀ ਜਾਂਦੇ ਹੋ ਡਾਕਟਰ ਜੀ?
ਤੁਸੀਂ ਵੱਧ ਤੋਂ ਵੱਧ ਧਿਆਨ ਰੱਖੋ ਇਹਨਾਂ ਦਾ, ਇਹਨਾਂ ਨੂੰ ਬਹੁਤ ਹੌਸਲੇ ਦੀ ਲੋੜ ਆ, ਕਿਤੇ ਸਦਮਾ ਦਿਲ ਤੇ ਨਾ ਲਾ ਲੈਣ। ਤੁਸੀਂ ਇਹਨਾਂ ਦੇ ਕੋਲ ਹੀ ਰਹੋ, ਧਿਆਨ ਰੱਖਿਓ ਉਹਨਾਂ ਦਾ।
ਠੀਕ ਹੈ ਜੀ, ਠੀਕ ਹੈ ਜੀ। ਰੀਤਾ, ਕੀ ਹੋ ਗਿਆ?
ਕੀ ਕਹਿ ਸਕਦੇ ਹਾਂ ਬਾਪੂ ਜੀ, ਜੋ ਪਰਮਾਤਮਾ ਦੇ ਲਿਖੇ ਹੋਏ ਰੰਗ ਆ ਉਹ ਹੋ ਗਿਆ।
ਕੋ-
ਚਲੋ ਦੇਖਦੀ ਆਪਾਂ ਉਹਨੂੰ।
ਉਹ ਤਾਂ ਠੀਕ ਆ ਪੁੱਤ, ਹੁਣ ਉਹਨੂੰ ਪੂਰਾ ਸਹਾਰਾ ਦੇਣ ਦੀ ਲੋੜ ਹੈ।
ਅਸੀਂ ਤਾਂ ਅੱਗੇ ਵੀ ਕੋਈ ਕਮੀ ਨਹੀਂ ਛੱਡੀ ਬਾਪੂ ਜੀ, ਹੁਣ ਆਹ ਦੁੱਖ ਤਾਂ ਰੱਬ ਨਾ ਦਿੰਦਾ।
ਚੱਲ ਵਧੀਆ, ਆਹ ਸਿਆਪਾ ਵੀ ਮੇਰੇ ਗਲੋਂ ਉਤਰ ਗਿਆ। ਰੋਜ਼-ਰੋਜ਼ ਐਕਟਿੰਗ ਕਰਕੇ ਨਾ ਦਿਮਾਗ ਹਿੱਲ ਗਿਆ ਸੀ ਮੇਰਾ। ਨਾਲੇ ਜੇ ਇਹ ਸਭ ਕੁਝ ਨਾ ਹੁੰਦਾ ਨਾ, ਇਹਨਾਂ ਨੇ ਮੈਨੂੰ ਆਪਦੇ ਘਰ ਵਿੱਚ ਜਗ੍ਹਾ ਕਿੱਥੋਂ ਦੇਣੀ ਸੀ? ਪਰ ਹੁਣ ਨਹੀਂ, ਹੁਣ ਤਾਂ ਮੈਂ ਆਪਦੀ ਜਗ੍ਹਾ ਬਣਾ ਹੀ ਲੈਣੀ ਹੈ, ਚਾਹੇ ਕੁਛ ਮਰਜ਼ੀ ਹੋ ਜੇ।
ਚੱਲ ਕੋਈ ਨਾ ਕਮਲ, ਰੋ ਨਾ, ਜੋ ਰੱਬ ਦੀਆਂ ਲਿਖੀਆਂ ਸੀ। ਕੋਈ ਨਾ।
ਦੀਦੀ, ਮੈਂ ਤਾਂ ਆਪਦੇ ਬੱਚੇ ਬਾਰੇ ਸੋਚ-ਸੋਚ ਕੇ ਰੋਈ ਜਾਂਦੀ ਆ। ਉਹ ਮੇਰੇ ਘਰ ਵਾਲੇ ਦੀ ਆਖਰੀ ਨਿਸ਼ਾਨੀ ਸੀ, ਹੁਣ ਮੇਰੇ ਕੋਲ ਉਹ ਵੀ ਨਹੀਂ ਰਿਹਾ।
ਕੋਈ ਨਾ, ਰੱਬ ਨੇ ਜੋ ਕੀਤਾ ਉਹਨੇ ਸਹੀ ਕੀਤਾ ਹੋਣਾ, ਕੁਝ ਸੋਚ ਕੇ ਕੀਤਾ ਹੋਣਾ।
ਬਾਕੀ ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਐ, ਤੇਰਾ ਪੂਰਾ ਸਾਥ ਦੇਵਾਂਗੇ।
ਹਾਂ। ਹੂੰ।
ਉਹ ਤਾਂ ਮੈਨੂੰ ਪਤਾ, ਮੈਂ ਤੁਹਾਡੀ ਸ਼ੁਕਰਗੁਜ਼ਾਰ ਆ, ਤੁਸੀਂ ਮੈਨੂੰ ਆਪਦੇ ਘਰ ਵਿੱਚ ਜਗ੍ਹਾ ਦਿੱਤੀ, ਮੇਰਾ ਇੰਨਾ ਖਿਆਲ ਰੱਖਿਆ, ਤੇ ਬਸ ਹੁਣ ਆਹੀ ਹੋਣਾ ਬਾਕੀ ਸੀ। ਪਤਾ ਨਹੀਂ ਮੈਂ ਕੀ ਪਾਪ ਕੀਤਾ, ਕਿਹੜੇ ਕਰਮਾਂ ਦੀ ਸਜ਼ਾ ਮਿਲ ਰਹੀ ਹੈ ਮੈਨੂੰ।
ਚੱਲ ਕੋਈ ਨਾ, ਤੂੰ ਰੋ ਨਾ, ਤੂੰ ਆਰਾਮ ਕਰ। ਇਸ ਹਾਲਤ ਦੇ ਵਿੱਚ ਹੁਣ ਤਾਂ ਹੋਰ ਵੀ ਤੇਰਾ ਖਿਆਲ ਰੱਖਣਾ ਪੈਣਾ ਸਾਨੂੰ। ਕੋਈ ਨਾ, ਤੂੰ ਪੈ ਜਾ, ਆਰਾਮ ਕਰ। ਓਹੋ ਸੱਚ ਬਾਪੂ ਜੀ, ਵਕੀਲ ਦਾ ਫੋਨ ਆਇਆ ਸੀ, ਉਹ ਤੁਹਾਡੀਆਂ ਤੇ ਕਮਲ ਦੀਆਂ ਫੋਟੋਆਂ ਮੰਗਦੇ ਆ।
ਉਹ ਹਾਂ ਪੁੱਤ, ਮੈਂ ਫੋਟੋਆਂ ਦੇਣੀਆਂ ਭੁੱਲ ਆਇਆ ਸੀਗਾ।
ਮੈਂ ਵੀ ਚੱਲਾਂ ਤੁਹਾਡੇ ਨਾਲ?
ਨਹੀਂ ਨਹੀਂ, ਤੂੰ ਇਸ ਹਾਲਤ 'ਚ ਕਿੱਥੇ ਜਾਏਂਗੀ? ਚੱਲੀਏ, ਅਸੀਂ ਆਪੇ ਹੀ ਦੇਖ ਲਾਂਗੇ। ਮੈਂ ਜਾਂਦੀ ਹਾਂ ਬਾਪੂ ਜੀ।
ਹਾਂ, ਅਲਮਾਰੀ ਵਿੱਚ ਪਈਆਂ ਨੇ ਪੁੱਤ।
ਹਾਂ ਚੰਗਾ।
ਠੀਕ ਹੈ, ਲੈ ਜਾਓ। ਕੋਈ ਨਾ ਕਮਲ, ਹੌਸਲਾ ਰੱਖ, ਹੌਸਲਾ ਰੱਖ।
ਮੈਨੂੰ ਹੌਸਲੇ ਨੂੰ ਕੀ ਹੋਇਆ? ਮੈਂ ਤਾਂ ਠੀਕ ਠਾਕ ਹਾਂ, ਹੌਸਲਾ ਤਾਂ ਹੁਣ ਤੁਸੀਂ ਰੱਖੋ, ਤੁਹਾਡੇ ਨਾਲ ਦੇਖਿਓ ਕੀ ਬਣਦਾ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੋ?
ਸਤਿ ਸ਼੍ਰੀ ਅਕਾਲ।
ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੁਸੀਂ ਹੁਣ ਤੱਕ ਸਾਡੀ ਸੀਰੀਜ਼ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਉਹਦੇ ਲਈ ਤੁਹਾਡਾ ਦਿਲੋਂ ਧੰਨਵਾਦ ਆ ਜੀ। ਤੇ ਬਾਕੀ ਅੱਗੇ ਹੋਰ ਵੀ ਇਹਨੂੰ ਸੀਰੀਜ਼ ਨੂੰ ਅਸੀਂ ਲੈ ਕੇ ਜਾਵਾਂਗੇ, ਪਰ ਉਹ ਤੁਹਾਡੇ ਪਿਆਰ ਦੇ ਸਦਕਾ। ਜਿਵੇਂ ਜਿਵੇਂ ਤੁਸੀਂ ਸਾਨੂੰ ਰਿਸਪੌਂਸ ਦਿਓਗੇ, ਪਿਆਰ ਦਿਓਗੇ, ਅੱਗੇ ਸ਼ੇਅਰ ਕਰੋਗੇ, ਸੋਹਣੇ ਸੋਹਣੇ ਕਮੈਂਟ ਕਰੋਗੇ, ਲਾਈਕ ਕਰਕੇ ਸਾਡਾ ਹੌਸਲਾ ਵਧਾਓਗੇ, ਉਸੇ ਹੀ ਤਰੀਕੇ ਨਾਲ ਅਸੀਂ ਇਸ ਸੀਰੀਜ਼ ਨੂੰ ਅੱਗੇ ਦੇ ਅੱਗੇ ਲੈ ਕੇ ਚੱਲਾਂਗੇ।
ਬਿਲਕੁਲ।
ਬਾਕੀ ਬਾਪੂ ਜੀ ਦੱਸਣਗੇ ਤੁਹਾਨੂੰ,
ਬਾਕੀ ਗਗਨ ਹੋਰ ਪੁੱਤ?
ਬਾਕੀ ਜੇ ਕੋਈ ਕਮੀ ਪੇਸ਼ੀ ਰਹਿੰਦੀ ਹੁੰਦੀ ਹੈ ਸਾਡੀ, ਹੈ ਨਾ, ਮਤਲਬ ਵੀ ਸਟੋਰੀ ਦੇ ਵਿੱਚ, ਸਾਨੂੰ ਦੱਸ ਦਿਆ ਕਰੋ, ਅਸੀਂ ਅੱਗੇ ਤੋਂ ਸੁਧਾਰ ਕਰਾਂਗੇ। ਤੇ ਬਸ ਇਹੀ ਬੇਨਤੀ ਹੈ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ, ਲਾਈਕ ਕਰਿਆ ਕਰੋ ਵੀਡੀਓ ਨੂੰ ਸਾਡੀ ਨੂੰ, ਕਮੈਂਟ ਕਰਿਆ ਕਰੋ ਸੋਹਣੇ ਸੋਹਣੇ, ਤੇ ਸ਼ੇਅਰ ਵੀ ਕਰ ਦਿਆ ਕਰੋ ਜੀ। ਸਤਿ ਸ਼੍ਰੀ ਅਕਾਲ।
ਹਾਂ ਬਿਲਕੁਲ, ਸਤਿ ਸ਼੍ਰੀ ਅਕਾਲ।
ਕਿਉਂਕਿ ਇਹ ਸੀਰੀਜ਼ ਤੁਹਾਡੇ ਤੇ ਡਿਪੈਂਡ ਆ ਜੀ। ਬਾਕੀ ਬਾਬਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਬਿਲਕੁਲ,
ਸਤਿ ਸ਼੍ਰੀ ਅਕਾਲ, thank you so much.
ਸਤਿ ਸ਼੍ਰੀ ਅਕਾਲ।